ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸੋਨੇ ਦੇ ਬਿਸਕੁਟ ਦੇਣ ਵਾਲੀਆਂ ਭੇਡਾਂ।
ਭੇਡਾਂ, ਹਾਂ, ਕਿਹੜੀਆਂ ਭੇਡਾਂ ਤੇ ਕਿਹਨਾਂ ਨੂੰ ਕਹਿੰਦੇ ਆ, ਨਾਲੇ ਆਪਾਂ ਦੱਸਾਂਗੇ ਵੀ ਇਹ ਵੇਚ ਕੇ ਬਿਸਕੁਟ ਆਉਣਗੇ ਜਾਂ ਨਹੀਂ ਆਉਣਗੇ। ਉਹ ਭਰਾ ਕਮੈਂਟ ਕਰਕੇ ਦੱਸਣਗੇ ਵੀ ਵਾਕਈ ਗੱਲ ਸੱਚੀ ਆ ਜਾਂ ਝੂਠੀ ਆ।
ਨਹੀਂ ਆਉਣਗੇ।
ਅੱਜ ਦੋਨੇ ਵੇਚਣੇ ਹੋਣ ਨਾ, ਦੋ ਬਿਸਕੁਟ ਬਣ ਜਾਣਗੇ, ਮੈਨੂੰ ਪਤਾ ਸੋਨੇ ਦੇ।
ਹਾਂ, ਠੀਕ ਆ।
ਇਹ ਗੱਲ ਸੱਚੀ ਗੱਲ ਕਹਿੰਦੇ ਆਪਾਂ, ਸਹੁੰ ਖਾਣ ਨੂੰ ਤਿਆਰ ਆ, ਇੰਨੀ ਆਫਰ ਇਹਨਾਂ ਦੀਆਂ ਦੋਨਾਂ ਦੀਆਂ।
ਹਾਂ, ਅੱਛਾ ਬਾਈ ਜੀ, ਸਾਰੇ ਮੇਰੇ ਵੀਰਾਂ ਨੂੰ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਸਾਰਾ ਠੀਕ ਠਾਕ ਹੋ। ਦੋਸਤੋ, ਸਭ ਤੋਂ ਪਹਿਲਾਂ ਤਾਂ ਬਾਈ ਸਾਰਿਆਂ ਨੂੰ ਵਧਾਈਆਂ, ਕਿਉਂਕਿ ਬਾਈ ਦਿਨ ਖੁੱਲਣ ਲੱਗ ਗਏ। ਧੁੱਪ ਤੁਸੀਂ ਦੇਖ ਸਕਦੇ ਹੋਗੇ, ਕਿਉਂਕਿ ਬਾਈ ਲੋਹੜੀ ਆ ਗਈ, ਦਿਨ ਰਹਿ ਗਏ ਇੱਕ। ਤੇ ਅੱਜ ਜਾਂਟੇ ਬਾਈ ਕੋਲੇ ਆਏ ਹੋਇਆਂਗੇ। ਜਾਂਟਾ ਬਾਈ ਕਹਿੰਦਾ ਵੀ ਬਾਈ ਇੱਕ ਵਾਰੀ ਆ ਕੇ ਜਾ, ਕਹਿੰਦਾ ਫਿਰ ਆਪਾਂ ਲੋਹੜੀ ਮਨਾਵਾਂਗੇ। ਕੀ ਹਾਲ ਨੇ ਬਾਈ ਜਾਂਟੇ?
ਸਤਿ ਸ਼੍ਰੀ ਅਕਾਲ ਵੀਰੇ ਜੀ, ਤਰਸੇਮ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਆ
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ? ਕੀ ਫਤਿਹ। ਮੁੱਛਾਂ ਮਾਸਾਂ ਬੜੀਆਂ ਖੜੀਆਂ ਕਰੀਆਂ ਨੇ।
ਹਾਂ, ਮੈਂ ਕਹਿੰਦਾ ਜੀ ਬਾਬੇ ਦੀਪ ਸਿੰਘ ਦੀ ਪੂਰੀ ਕਿਰਪਾ ਜੀ, ਸਾਰੇ ਭਰਾਵਾਂ ਨੂੰ ਲੋਹੜੀ ਦੀਆਂ ਮੁਬਾਰਕਾਂ ਵੀਰੇ ਜੀ, ਨਾਲੇ ਤਰਸੇਮ ਜੀ ਤੁਹਾਨੂੰ ਵੀਰੇ ਜੀ, ਸਾਰੇ ਆਪਾਂ ਨੂੰ ਚਾਹਣ ਵਾਲਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਠੀਕ, ਧੰਨਵਾਦ ਤੈਨੂੰ ਵੀ ਬਾਈ। ਠੀਕ ਆ, ਜਾਨਵਰ ਖਾਸੇ ਕਰ ਲਏ ਜੰਟ ਹੈਂ।
ਹਾਂਜੀ ਹਾਂਜੀ, ਜਾਨਵਰ ਊਂ ਤਿੰਨ ਘਰਾਂ ਦੇ ਆ ਵੀਰ ਜੀ, ਆਪਣੇ ਕੋਲੇ ਵੀ ਹੁਣ ਹੈਗੇ ਆ ਜੀ ਸੱਤਰ ਪਝੱਤਰਾਂ ਦੇ ਨੇੜੇ ਜੀ।
ਠੀਕ ਆ, ਕਿਵੇਂ ਲੰਘ ਰਹੀ ਆ ਠੰਡ ਬਾਈ?
ਹਾਂਜੀ, ਪੂਰੀ ਵਧੀਆ ਜੀ,
ਕੋਟੀ ਕੋਟੀ ਬੰਦਰਾ ਪਾਈ ਨਹੀਂ ਹੋਈ ਨਾ, ਠੰਡ ਲੱਗਦੀ ਨਹੀਂ?
ਠੰਡ ਲੱਗਦੀ ਨਹੀਂ ਤਰਸੇਮ ਵੀਰੇ ਆਪਾਂ ਨੂੰ। ਹਾਂਜੀ, ਅੱਜ ਕੱਲ੍ਹ ਤਾਂ ਹੁਣ ਵੀਰੇ ਸ਼ਹੀਦੀ ਦਿਨ ਲੰਘ ਕੇ ਗਏ ਆ, ਉਹੀ ਲੂੰ ਕੰਡੇ ਸਰੀਰ ਦੇ ਖੜੇ ਰਹਿੰਦੇ ਆ ਵੀਰੇ, ਸ਼ਹੀਦੀ ਦਿਨ ਲੰਘੇ ਕਰਕੇ ਯਾਰ ਯਾਦ ਆਉਂਦੇ ਰਹਿੰਦੇ ਆ ਆਪਣੇ ਸ਼ਹੀਦ।
ਸਹੀ ਗੱਲ ਆ ਬਈ। ਕਿਉਂ? ਹਾਂ, ਸਹੀ ਗੱਲ ਆ, ਕਿਉਂਕਿ ਮਿੱਤਰੋ ਹਾਂ ਸਹੀ ਸਹੀ ਗੱਲ ਆ, ਸਹੀ ਗੱਲ ਆ ਬਈ, ਸ਼ਹੀਦਾਂ ਦੇ ਦਿਨ ਚੱਲਦੇ ਨੇ। ਬਾਕੀ ਬਈ ਦੇਖ ਸਕਦੇ ਹੋਗੇ ਜਾਂਟੇ ਬਾਈ ਕੋਲੇ ਬੱਕਰੀਆਂ ਵੀ ਨੇ, ਭੇਡਾਂ ਵੀ ਨੇ, ਪਰ ਸਾਰੀਆਂ ਟੌਪ ਦੀਆਂ ਨੇ। ਜਾਂਟੇ ਬਾਈ ਆਪਣਾ ਇੱਕ ਗੱਲ ਕਹੀ ਸੀ ਵੀ ਭੇਡਾਂ ਸੋਨੇ ਦੇ ਬਿਸਕੁਟ ਦਿੰਦੀਆਂ ਨੇ, ਬਹੁਤ ਚੱਲੀ ਤੀ ਨਾ ਗੱਲ ਉਹ।
ਹਾਂਜੀ ਤਰਸੇਮ ਜੀ। ਹਾਂਜੀ, ਉਹ ਗੱਲ ਵੀ ਚੱਲੀ ਸੀ ਵਿੱਚ ਬੰਦੇ ਦਾ ਜਿਹੜੇ ਤਰਸੇਮ ਵੀਰੇ ਆਪਾਂ ਨੂੰ ਪਤਾ ਸੀਗਾ ਬੰਦਿਆਂ ਨੂੰ ਵੀ ਹਾਂ ਯਾਰ ਇਹ ਗੱਲ ਹੈਗੀ ਆ, ਤਾਂ ਜਾਂਟੇ ਨੇ ਤਾਂ ਕਿਹਾ, ਉਹਨਾਂ ਨੂੰ ਤਾਂ ਪਤਾ ਸੀ।
ਹਾਂ
ਜਿਹੜੇ ਆਪਣੇ ਭਰਾਵਾਂ ਨੂੰ ਨਹੀਂ ਪਤਾ ਸੀ, ਉਹਨਾਂ ਨੇ ਇੱਕ ਦੋ ਨੇ ਕਮੈਂਟ ਵੀ ਕਰਿਆ, ਉਹ ਮਜ਼ਾਕ ਜਿਹਾ ਵੀ ਕਰਿਆ। ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਨੂੰ ਜਦੋਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕੀ ਚੀਜ਼ ਆ।
ਹਾਂ
ਜਿਨ੍ਹਾਂ ਨੂੰ ਤਰਸੇਮ ਵੀਰੇ ਪਤਾ ਉਹਨਾਂ ਨੂੰ ਤਾਂ ਪਤਾ ਹੀ ਆ। ਅੱਜ ਵੀ ਆਪਾਂ ਦਿਖਾਵਾਂਗੇ ਵੀ ਸੋਨੇ ਦੇ ਬਿਸਕੁਟ ਕਿਹਨਾਂ ਨੂੰ ਕਹਿੰਦੇ ਆ, ਅੱਜ ਆਪਾਂ ਪ੍ਰੂਫ ਕਰਾਵਾਂਗੇ ਤਰਸੇਮ ਵੀਰੇ, ਬੁਲਾਇਆ ਵੀ ਤੈਨੂੰ ਤਾਂ ਹੀ ਆ।
ਹਾਂ, ਠੀਕ,
ਅੱਜ ਆਪਾਂ ਲਾਂਭੇ ਕਈਆਂ ਦੇ ਲਾਉਣੇ ਆ ਭਰਾਵਾਂ ਦੇ ਆਪਣੇ ਦੇ ਗੁੱਸੇ ਹੁੰਦੇ ਸੀ, ਕਹਿੰਦੇ ਤੂੰ ਦਿਖਾਉਂਦਾ ਨਹੀਂ, ਅਸਲੀ ਤੇਰੇ ਘਰ ਦੀ ਬਰੀਡ ਕਿਹੜੀ ਆ, ਤੂੰ ਦਿਖਾਉਂਦਾ ਨਹੀਂ।
ਹਾਂ
ਮੈਂ ਕਿਹਾ ਚੱਲ ਅੱਜ ਯਾਰ ਆਪਾਂ ਦਿਖਾਉਂਦੇ ਆ
ਠੀਕ ਆ। ਲੈ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਸੋਨੇ ਦੇ ਬਿਸਕੁਟ ਦੇਣ ਵਾਲੀਆਂ ਭੇਡਾਂ।
ਭੇਡਾਂ। ਹਾਂ, ਕਿਹੜੀਆਂ ਭੇਡਾਂ ਤੇ ਕਿਹਨਾਂ ਨੂੰ ਕਹਿੰਦੇ ਆ, ਨਾਲੇ ਆਪਾਂ ਦੱਸਾਂਗੇ ਵੀ ਇਹ ਵੇਚ ਕੇ ਬਿਸਕੁਟ ਆਉਣਗੇ ਜਾਂ ਨਹੀਂ ਆਉਣਗੇ। ਉਹ ਭਰਾ ਕਮੈਂਟ ਕਰਕੇ ਦੱਸਣਗੇ ਵੀ ਵਾਕਈ ਗੱਲ ਸੱਚੀ ਆ ਜਾਂ ਝੂਠੀ ਆ।
ਨਹੀਂ ਆਉਣਗੇ। ਹਾਂ ਸਹੀ ਗੱਲ ਆ ਬਾਈ, ਦੇਖ ਸਕਦੇ ਹੋ ਮਿੱਤਰੋ। ਕੀ ਆ ਬਾਈ ਇਹ ਖਾਣ ਨੂੰ ਹੁਣ ਬਾਈ? ਇਹ ਅਰਜਨ ਪਿੱਪਲ ਹੈ, ਬਰੋਟਾ।
ਇਹ ਅੱਜ ਵੀਰੇ ਜੀ ਅਰਜਨ ਲਾ ਕੇ ਲਿਆਂਦਾ ਗਾ ਤੇ ਹਾਂਜੀ ਹਾਂ, ਇਹ ਬਰੋਟਾ ਤਾਰਾਂ ਨਾਲ ਲੱਗਦਾ ਸੀਗਾ ਤਰਸੇਮ ਵੀਰੇ, ਊਂ ਤਾਂ ਆਪਾਂ ਪਾਉਂਦੇ ਨਹੀਂ ਪਿੱਪਲ ਬਰੋਟਾ ਵਾਲੇ ਬਹੁਤ ਘੱਟ ਪਾਉਂਦੇ ਆ, ਤੇ ਅੱਜ ਫਿਰ ਤਾਰਾਂ ਨਾਲ ਲੱਗਦਾ ਸੀਗਾ, ਬਰੋਟਾ ਛਾਂਗ ਕੇ ਲਿਆਂਦਾ ਜੀ।
ਠੀਕ ਆ, ਹੂੰ ਠੀਕ ਆ। ਆਇਆ ਫਿਰ ਦਿਖਾ ਭੇਡਾਂ ਬਾਈ ਹਨਾ। ਲੈ ਵੀ ਮਿੱਤਰੋ, ਜਾਂਟਾ ਬਾਈ ਕਹਿੰਦਾ ਵੀ ਮੈਂ ਤੁਹਾਨੂੰ ਪ੍ਰੂਵ ਕਰੂੰਗਾ ਵੀ ਕਿਵੇਂ ਇਹ ਸੋਨੇ ਦੇ ਬਿਸਕੁਟ ਦਿੰਦੀਆਂ ਨੇ ਹਨਾ।
ਹਾਂਜੀ ਤਰਸੇਮ ਵੀਰੇ, ਭੇਡਾਂ ਦਿਖਾਉਂਦੇ ਆ ਵੱਡੇ ਵੀਰੇ ਆਪਾਂ,
ਗੱਲ ਵੀ ਉਹੀ ਹੋਣ ਵਾਲੀ ਹੈਗੀ।
ਆਇਓ ਵੀਰੇ।
ਲੈ ਵੀ ਮਿੱਤਰੋ ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆਗੇ ਆਪਾਂ ਜਾਂਟੇ ਦੀਆਂ ਭੇਡਾਂ। ਜਾਂਟਾ ਕਹਿੰਦਾ ਵੀ ਬਾਈ ਇਹ ਭੇਡਾਂ ਨਾ ਸੋਨੇ ਦੇ ਬਿਸਕੁਟ ਦਿੰਦੀਆਂ ਨੇ। ਕਿਉਂ ਬਾਈ ਜਾਂਟੇ, ਦੱਸ ਭੇਡਾਂ ਬਾਰੇ।
ਹਾਂ ਹਾਂਜੀ ਵੀਰੇ ਬਿਲਕੁਲ ਜੀ।
ਹਾਂ
ਪਹਿਲੇ ਤਾਂ ਗੱਲ ਤਾਂ ਆਹ ਵੱਡੇ ਵੀਰੇ ਆਪਣੀ ਲੰਬੜਦਾਰਨੀ ਆ, ਠੀਕ ਆ ਵੱਡੇ ਵੀਰੇ।
ਠੀਕ ਹੈ, ਲੰਬੜਦਾਰ ਨਹੀਂ ਇਹ। ਹਾਂ
ਇਹ ਸਟਾਰਟਿੰਗ ਵਿੱਚ ਇੱਕ ਲੱਖ ਅੱਠ ਹਜ਼ਾਰ ਦੀਆਂ ਚਾਰ ਭੇਡਾਂ ਲਿਆਂਦੀਆਂ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ।
ਠੀਕ ਆ।
ਜਿੱਦੇ ਲੈ ਕੇ ਆਇਆ ਸੀ ਲਾਣੇਦਾਰ ਮੇਰੇ ਨਾਲ ਲੜਿਆ, ਕਹਿੰਦਾ ਪੁੱਤ ਇੰਨੀਆਂ ਮਹਿੰਗੀਆਂ ਕਾਹਤੋਂ ਲਿਆਂਦੀਆਂ?
ਹਾਂ
ਮੈਂ ਕਿਹਾ ਲਾਣੇਦਾਰ ਇੱਕ ਦਿਨ ਕੋਈ ਨਾ ਇਹਨਾਂ ਨੇ ਨਾ ਬਣਾਉਣਾ, ਉਹ ਗੱਲ ਉਹੀ ਹੋ ਗਈ।
ਠੀਕ ਆ।
ਇਹਦੀ ਲੇਲੀ ਹੈਗੀ ਆ ਵੀਰੇ ਜੀ, ਉਹ ਦੂਜੇ ਨੰਬਰ ਤੇ ਮੂਹਰੇ ਆ ਮਾਰੂ ਮੁੰਡੇ ਕੋਲੇ।
ਹਾਂ, ਠੀਕ ਆ। ਹਾਂ, ਇਹਦੀ ਆ ਇਹ ਲੇਲੀ।
ਆਹ ਭੇਡ ਜਿਹੜੀ ਮੇਰੇ ਹੱਥ 'ਚ ਆ ਇਹਦੀ ਜੀ ਬਿਲਕੁਲ।
ਹਾਂ,
ਇਹਨੇ ਹੁਣ ਪਹਿਲੇ ਸੂਏ ਸੂਣਾ ਵੀਰੇ, ਤਿੰਨ ਮਹੀਨੇ ਦੀ ਗੱਭਣ ਆ।
ਇਹ ਠੀਕ ਆ ਜੀ।
ਹਾਂਜੀ ਵੀਰੇ, ਹਾਂਜੀ ਅੱਗੇ ਆ ਜਾਓ ਜੀ, ਇੱਥੇ ਆ ਬਲਜਿੰਦਰ ਵੀਰੇ, ਇਹਦੇ ਕੋਲ ਆ ਜਾਓ।
ਹੋਰ ਅੱਗੇ? ਹਾਂ, ਇਹਨੂੰ ਪੰਦਰਾਂ ਸਾਲ ਹੋ ਗਏ ਜਾਣੀ ਕਿ ਆਪਣੇ ਕੋਲੇ।
ਇਹਦਾ ਜਮਾ ਵੀਰੇ ਬੁੱਢੀ ਹੋਈ ਪਈ, ਇਹਦੇ ਥਣ ਵੀ ਦੰਦ ਹੀ ਹੈ ਨਹੀਂ ਮੂੰਹ 'ਚ ਬਾਈ ਜੀ, ਦੇਖੋ ਇਹਦੇ ਪਤਾ ਨਹੀਂ ਕਿੰਨੇ ਕੁ ਸੂਏ ਲੈ ਗਿਣੇ ਨਹੀਂ ਵੀਰੇ, ਅਣਗਿਣਤੀ ਦੰਦ ਹੈ ਨਹੀਂ ਇੱਕ ਵੀ।
ਕਿੰਨੇ ਸੂਏ ਲੈ ਲਏ ਤੂੰ ਬਈ ਆਪਾਂ ਨੇ? ਕਿੰਨੇ ਸੂਏ ਲੈ ਲਏ? ਠੀਕ ਆ। ਕਿੰਨੀ ਕਮਾਈ ਕਰ ਲਈ ਬਈ ਇਹ ਤੋਂ?
ਇਹ ਤੋਂ ਵੀਰੇ ਜੀ ਇਹਦੇ ਬਹੁਤ ਦੂਰ ਤੱਕ ਇੱਕ ਜੰਮੂ ਵੈਸਟਰ ਹਾਜੀ ਸਾਹਿਬ ਮਾਸਟਰ ਆ, ਅੱਜ ਵੀ ਉਹਨਾਂ ਦਾ ਨੰਬਰ ਆਪਣੇ ਕੋਲੇ ਹੈਗਾ।
ਹਾਂ ਹਾਂ,
ਉਹ ਆਪਾਂ ਤੋਂ ਚੋਰੀ ਤੋਂ ਬਾਅਦ ਤਰਸੇਮ ਇਹਦਾ ਇੱਕ ਆਪਾਂ ਬਰੀਡਰ ਵੇਚਿਆ ਸੀ, ਇੱਕ ਵੇਚਿਆ ਸੀ ਵੀਰੇ ਆਪਾਂ ਇਹਦੀ ਮਤਲਬ ਲੈ ਲਈ
ਠੀਕ ਆ। ਹਾਂ, ਠੀਕ ਆ। ਕਮਾਈ ਕਿੰਨੀ ਕੁ ਕਰ ਲਈਏ ਭੇਡ ਤੋਂ, ਆਪਾਂ ਕਮਾਈ ਦੀ ਗੱਲਬਾਤ ਕਰੀਏ?
ਵੀਰੇ। ਯਾਰ ਇਹ ਭੇਡ ਤਾਂ ਝੂਠ ਨਹੀਂ ਬੋਲਦੇ ਆਪਾਂ, ਡੇਢ ਦੋ ਲੱਖ ਰੁਪਏ ਦੇ ਬੱਚੇ ਆ ਭੇਡ ਦੇ ਮੈਂ ਵੇਚਤੇ, ਵੱਧ ਹੋ ਸਕਦੇ ਆ ਘੱਟ ਨਹੀਂ, ਝੂਠ ਆਪਾਂ ਮਾਰਦੇ ਕੋਈ ਨਹੀਂ, ਆਪਣੇ ਬਲੱਡ 'ਚ ਹੀ ਹੈ ਨਹੀਂ ਤਰਸੇਮ ਵੀਰੇ।
ਠੀਕ ਆ, ਠੀਕ ਆ।
ਆਪਣੀ ਆਪਣੀ ਵੀ ਬਲੱਡ ਲਾਈਨ ਉਹੋ ਜਿਹੀ ਆ, ਆਪਣੇ ਮਾਲ ਦੀ ਵੀ ਬਲੱਡ ਲਾਈਨ ਉਹੋ ਜਿਹੀ ਆ।
ਹਾਂ, ਠੀਕ ਆ। ਅੱਜ ਕਿਵੇਂ ਆਏ ਭੇਡ, ਜੇ ਆਪਾਂ ਅੱਜ ਦੀ ਗੱਲ ਕਰੀਏ, ਅੱਜ ਦੀ ਕੰਡੀਸ਼ਨ ਕੀ ਹੈ?
ਅੱਜ ਵੀਰੇ ਜੀ ਇੱਕ ਇੱਕ ਇਹਦਾ ਥਣ ਆ ਜੀ, ਇੱਕ ਥਣ ਮਰ ਗਿਆ, ਇੱਕ ਇਹਦੇ ਮਗਰ ਫੀਮੇਲ ਹੈਗੀ ਆ, ਲੇਲਾ ਇਹਦਾ ਵੇਚਤਾ ਜੀ।
ਹਾਂ, ਠੀਕ ਆ। ਹੂੰ, ਠੀਕ ਆ। ਵੇਚਣੀ ਆ ਹੁਣ ਇਹ ਕਿ ਨਾ?
ਨਾ ਨਾ ਵੱਡੇ ਵੀਰੇ, ਇਹ ਤਾਂ ਆਪਾਂ ਸਾਰੀਆਂ ਦੇ ਵਿੱਚੋਂ ਨਾਟ ਫੋਰ ਸੇਲ ਇਹਨਾਂ 'ਚ ਤਾਂ ਭਲਾ ਕੋਈ ਬਰਾਬਰ ਪੈਸੇ ਤੋਲਦੇ ਇਹਨਾਂ ਦੇ।
ਅੱਛਾ, ਠੀਕ ਆ।
ਇਹਨਾਂ ਨੇ ਤਾਂ ਨਾਂ ਬਣਾਇਆ ਕਰਮ ਵਾਲੀਆਂ ਨੇ ਵੀ ਜਾਂਟਾ ਕੌਣ ਆ, ਨਹੀਂ ਤਾਂ ਕੋਈ ਰੈਕੋਰਡ ਦੇ ਪਰਲੇ ਪਾਸੇ ਨਹੀਂ ਸੀ ਜਾਣਦਾ ਤਰਸੇਮ ਵੀਰੇ।
ਸਹੀ ਗੱਲ ਆ ਗੀ।
ਇਹਨਾਂ ਦੇ ਤਾਂ ਪੈਰ ਪੂਜਦੇ ਆ ਰਾਣੀਆਂ ਦੇ।
ਹੂੰ, ਸਹੀ ਗੱਲ ਆ ਬਈ।
ਆਹ ਬਿੱਲੋ ਭੇਡ ਆਪਣੀ ਜਿਹੜੀਆਂ ਸੋਨੇ ਦੇ ਬਿਸਕੁਟ ਦਿੰਦੀਆਂ, ਰੈਕੋਰਡ ਗੱਲ ਚੱਲੀ ਸੀ।
ਬਿੱਲੋ
ਆਹ ਫੜ ਪੁੱਤ, ਇਹ ਹੋ ਗਈ ਵੀਰੇ ਵੀ ਪੂਰੇ ਦੰਦ ਹੀ ਆ ਹੁਣ ਭੇਡ ਆਪਣੀ, ਠੀਕ ਆ।
ਹਾਂ, ਇਹ ਵੀ ਪੂਰੇ ਦੰਦ ਆ ਗਈ। ਹਾਂ, ਛੇਵੇਂ ਸੂਏ ਹੈਗੀ ਇਹ?
ਇਹ ਵੀ ਛੇਵੇਂ ਸੂਏ ਹੋ ਫੜ ਪੁੱਤ, ਇਹਦੇ ਬੱਚੇ ਇਹ ਪੰਜਵੇਂ ਛੇਵੇਂ ਸੂਏ ਆ ਤਰਸੇਮ ਵੀਰੇ।
ਪੰਜ ਛੇਵੇਂ ਸੂਏ।
ਇਹਦੇ ਬੱਚੇ ਆਹ ਦੇਖੋ ਜੀ, ਆਹ ਦੋ ਦੰਦ ਦਾ ਬਰੀਡਰ ਰੱਖਿਆ ਵੀਰੇ ਘਰ, ਜਿਹੜੇ ਸੋਨੇ ਦੇ ਬਿਸਕੁਟ ਕਹਿੰਦਾ, ਇਹਦੀ ਸਗੀ ਭੈਣ ਆਹ ਲੈ ਲਈ ਆ ਜੀ।
ਹਾਂ, ਅੱਛਾ, ਉਹਦਾ ਇਹ। ਹਾਂ ਹਾਂ,
ਅੱਜ ਦੋਨੇ ਵੇਚਣੇ ਹੋਣ ਨਾ, ਦੋ ਬਿਸਕੁਟ ਬਣ ਜਾਣਗੇ ਮੈਨੂੰ ਪਤਾ ਸੋਨੇ ਦੇ।
ਠੀਕ ਆ।
ਇਹ ਗੱਲ ਸੱਚੀ ਗੱਲ ਕਹਿੰਦੇ ਆਪਾਂ, ਸੌ ਖਾਣ ਨੂੰ ਤਿਆਰ ਆ, ਇੰਨੀ ਆਫਰ ਇਹਨਾਂ ਦੀਆਂ ਦੋਨਾਂ ਦੀਆਂ ਵੀ ਜਾਂਟੇ ਦੇ ਦੇ ਆ ਦੋਨੇ, ਆਪਾਂ ਵੇਚਣੇ ਨਹੀਂ ਤੇ ਇਹ ਬਰੀਡਰ ਰੱਖਾਂਗੇ।
ਹਾਂ, ਅੱਛਾ।
ਆਹ ਤਾਂ ਦੋ ਦੰਦ ਬੱਚੀ ਆਪਣੀ ਘਰੇ ਹੈਗੀ ਹੈਗੀ ਆ, ਦਿੰਦੀਆਂ ਤਾਂ ਤਰਸੇਮ ਵੀਰੇ ਕਹਿੰਦੇ ਆ।
ਹੂੰ, ਸਹੀ ਗੱਲ ਹੈ ਵੀ। ਹਨਾ।
ਹੋਰ ਦਿਖਾਉਣਾ ਤੈਨੂੰ ਇਹਦੇ ਨਾਲ ਦੀ ਬੱਚੀ ਇਹਦੀ, ਇੱਕ ਮਿੰਟ ਉਰੇ ਆ, ਇੱਧਰ ਆ ਗਈ ਬੱਚੀ।
ਹਾਂ ਹਾਂ, ਹੂੰ ਹੂੰ। ਲੈ ਵੀ ਜਾਂਟਾ ਬਾਈ ਨਾ ਨਗੀਨੇ ਪਤਾ ਨਹੀਂ ਕਿੱਥੋਂ ਕੱਢ ਕੇ ਲੈ ਕੇ ਆਉਂਦਾਗਾ, ਤੇ ਰੱਖੇ ਵੀ ਪੁਰਾਣੇ ਹੋਏ ਨੇ।
ਆਹ ਦੇਖ ਤਰਸੇਮ ਵੀਰੇ, ਇਹਦੇ ਨਾਲ ਦਾ ਵੀ ਇੱਕ ਲੇਲਾ ਵੇਚਤਾ ਆਪਾਂ। ਇਹਦਾ ਨੱਕ ਦੇਖੋ, ਪੰਜ ਫੇਸ ਦੇਖੋ ਮੂਰੇ ਬੱਚੀ ਦਾ, ਕੰਨ ਦੇ ਇਹਦਾ ਕੰਨ ਦੇਖੋ ਮੂਰੇ ਪੰਜ ਫੇਸ ਦੇਖਦਾ।
ਹਾਂ, ਸਹੀ ਗੱਲ ਆ ਨਾ।
ਇਹ ਇਹਦਾ ਹੀ ਆਪਣੀ ਇਹਦਾ ਬਿੱਲੋ ਦਾ ਐਕਤੀ ਦੀ ਆ, ਇਹਦੇ ਨਾਲ ਦਾ ਇੱਕ ਵੇਚਤਾ ਜੀ ਆਪਾਂ, ਇਹਦਾ ਹੀ ਆ ਬੱਚਾ ਇਹ।
ਹਾਂ, ਲੈ ਇਹਦਾ ਬਿੱਲੋ ਦਾ। ਠੀਕ ਆ, ਠੀਕ ਆ ਜੀ।
ਇਹ ਵੀ ਫੀਮੇਲ ਆ ਰੱਖੀ ਹੋਈ ਆ ਤਰਸੇਮ ਵੀਰੇ ਆਪਣੀ।
ਹਾਂ, ਅੱਗੇ ਹੋਰ ਬਾਈ?
ਹੋਰ ਉਹ ਦੇਖ ਲਓ, ਆਪਣੀ ਕਰਮ ਵਾਲੀ ਨੇ ਤਿੰਨ ਬੱਚੇ ਦਿੱਤੇ ਉਹਨੇ, ਤੁਸੀਂ ਰੰਗ ਲਾਤੇ ਜੀ, ਇਹਨੇ ਤਿੰਨ ਬੱਚੇ ਦਿੱਤੇ ਆ ਤਰਸੇਮ ਵੀਰੇ।
ਆਈ ਨੇ ਤਿੰਨ ਬੱਚੇ ਦਿੱਤੇ ਨੇ। ਲੈ ਵੀ ਤਿੰਨ ਬੱਚੇ ਦਿੱਤੇ ਨੇ ਨਾ। ਨਹੀਂ ਆਮ ਕਹਿੰਦੇ ਹੁੰਦੇ ਨੇ ਵੀ ਵੀ ਭੇਡ ਇੱਕੋ ਬੱਚਾ ਦਿੰਦੀ ਹੈਗੀ ਜਾਂ ਫਿਰ ਦੋ ਦਿੰਦੀ ਆ ਨਾ।
ਹਾਂਜੀ ਹਾਂਜੀ, ਆਪਾਂ ਛੱਡ ਵੀ ਦਿੰਨੇ ਆ ਤਰਸੇਮ ਵੀਰੇ, ਅਗਲਾ ਕਹਿੰਦਾ ਪਤਾ ਨਹੀਂ ਹੋਰ ਭੇਡਾਂ ਦੀ ਲਾਤੇ, ਕ ਬੱਚ ਬੰਦਿਆਂ ਦੀ ਆਦਤ ਹੈਗੀ ਆ ਹੋਰ ਬੱਚੇ ਬੁੱਚੇ ਲਾ ਕੇ ਦਿਖਾਉਣ ਦੀ।
ਹਾਂ ਹਾਂ ਹਾਂ। ਕਿੰਨਾ ਟਾਈਮ ਹੋ ਗਿਆ ਵੀ ਇਹਨੂੰ ਸੂਈ ਨੂੰ?
ਇਹ ਤਰਸੇਮ ਵੀਰੇ ਪਰਸੋਂ ਸੂਈ ਆ।
ਪਰਸੋਂ ਸੂਈ ਆ ਜੇ?
ਹਾਂ ਪਰਸੋਂ ਚੌਥੇ ਕੀ ਸੂਈ ਆ, ਪਰਸੋਂ ਹੀ ਸੂਈ ਆ ਇਹ।
ਤੰਦਰੁਸਤ ਨੇ ਬੱਚੇ ਪੂਰੇ?
ਪੂਰੇ ਵਧੀਆ ਤਰਸੇਮ ਵੀਰੇ, ਤੰਦਰੁਸਤ ਆ, ਦੋ ਫੀਮੇਲ ਆ ਇੱਕ ਮੇਲ ਆ।
ਠੀਕ ਆ।
ਦੁੱਧ ਦੱਧ ਬਾਈ ਕਿਵੇਂ ਹੈਗਾ, ਵਧੀਆ ਚੰਗਾਉਂਦੀ ਹੈ ਪੂਰਾ?
ਇਹਦਾ ਮਾਲਕ ਦੀ ਕਿਰਪਾ ਨਾਲ ਵੀਰੇ ਜਿੰਨੇ ਬੱਚੇ ਦੇਤੇ ਨਾ, ਹੁਣ ਕੁੱਤੀ ਦੇ ਅਠਾਰਾਂ ਅਠਾਰਾਂ ਵੀਹ ਵੀਹ ਬੱਚੇ ਹੁੰਦੇ ਆ, ਉਹ ਪਰਮਾਤਮਾ ਵੱਲੋਂ ਅੰਦਰ ਦੁੱਧ ਵਾਲੀਆਂ ਮਸ਼ੀਨਾਂ ਹੀ ਬਾਬਾ ਨਾਨਕ ਉਹੋ ਜਿਹੀਆਂ ਲਾਉਂਦਾ, ਭੁੱਖੇ ਮਰਦੇ ਹੀ ਨਹੀਂ ਬੱਚੇ।
ਹਾਂ ਹਾਂ,
ਇਹ ਬਾਬੇ ਨੇ ਸਿਸਟਮ ਹੀ ਢਾਂਚਾ ਉਹੋ ਜਿਹਾ ਲਾਇਆ।
ਸਹੀ ਗੱਲ ਆ।
ਭੇਡ ਬਹੁਤ ਵੱਡੀ ਆ ਜੀ।
ਠੀਕ ਆ। ਕੀ ਕੀ ਆਏ ਨੇ ਬਈ ਇਹ ਬੱਚੇ?
ਦੋ ਫੀਮੇਲ ਆ ਜੀ, ਇੱਕ ਮੇਲ ਆ।
ਅੱਛਾ, ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਦੋ ਫੀਮੇਲ ਤੇ ਇੱਕ ਮੇਲ ਬਈ, ਤਿੰਨ ਬੱਚੇ ਦੇਤੇ ਆ ਭੇਡ ਨੇ ਨਾ।
ਹਾਂਜੀ
ਭੇਡ ਓਕੇ ਆ ਜਮਾ ਹੁਣ ਇਸ ਟਾਈਮ?
ਤਰਸੇਮ ਵੀਰੇ, ਹਾਂ ਪੂਰੀ ਓਕੇ ਆ। ਇਹਨਾਂ ਦੀਆਂ ਹਲੇ ਤਰਸੇਮ ਵੀਰੇ ਅੱਧੀਆਂ ਤਾਂ ਆਪਾਂ ਫੜੀਆਂ ਨਹੀਂ, ਵਿੱਚੋਂ ਪੰਜ ਸੱਤ ਆ।
ਹੂੰ। ਹਾਂ,
ਆਪਣੇ ਕੋਲੇ ਬੰਦੇ ਥੋੜੇ ਸੀ, ਇੱਕ ਮਾਲ ਚਰਦਾ ਸੀਗਾ, ਅੱਜ ਲੇਟ ਹੋ ਗਏ ਪਸ਼ੂਆਂ ਨੂੰ ਟਾਹਣੀਆਂ।
ਆਇਆ ਦਿਖਾ ਦਿੰਨੇ ਆਪਾਂ ਨਾਲ ਨਾਲ ਚੱਲਦੇ ਚੱਲਦੇ ਆਪਾਂ ਉੱਥੇ ਹੀ ਦਿਖਾ ਦਿੰਨੇ ਨਾ ਬਾਈ।
ਉਹ ਉੱਥੇ ਹੀ ਦਿਖਾ ਦਿੰਦੇ ਆ ਆਪਾਂ, ਉੱਥੇ ਹੀ ਦਿਖਾ ਦਿੰਦੇ ਆ। ਛੱਡ ਦੋ ਵੀਰੇ, ਇਹਨਾਂ ਨੂੰ ਵੀ ਦਿਖਾ ਦਿਓ, ਛੱਡ ਦੇ।
ਦੇਖ ਸਕਦੇ ਹੋਗੇ ਬਾਈ, ਇਹਨਾਂ ਦਾ ਯਾਨੀ ਕਿ ਅੱਗੇ ਦੀ ਅੱਗੇ ਖਾਨਦਾਨ ਇਹਦੇ ਵਿੱਚ ਹੀ ਫਿਰਦਾ ਸਾਰਾ ਹਨਾ।
ਹਾਂਜੀ ਹਾਂਜੀ, ਆਹ ਦੇਖੋ ਜੀ, ਮਾਰੋ ਬੱਚੀਆਂ ਚ ਨਿਗਾਹ।
ਹੂੰ। ਇਹਨਾਂ ਦੀਆਂ ਨੇ ਬਈ ਇਹ
ਆਹ ਆਹ ਦੇਖੋ, ਚਾਰ ਦੰਦ, ਚਿੱਟੀ ਅੱਖ ਦੀ ਜੀ। ਚਿੱਟੀ ਅੱਖ ਦੀ ਵੀ ਭੇਡ ਛੇਤੀ ਮਿਲਦੀ ਨਹੀਂ ਵੱਡੇ ਵੀਰੇ।
ਚਿੱਟੀ ਅੱਖ ਦੀ ਭੇਡ ਆ ਨਾ ਬਈ, ਦੇਖੋ ਹਨਾ।
ਇਹ ਬੱਚੀ ਹਲੇ ਫੜੀ ਨਹੀਂ ਵੀ, ਚਾਰ ਦੰਦ ਆ, ਪਹਿਲੇ ਸੂਏ ਸੀ। ਇਹਦੇ ਮਗਰ ਵੀ ਦੋ ਬੱਚੇ ਆ ਘਰੇ ਆ ਤਰਸੇਮ ਵੀਰੇ ਦੇ। ਇਹ ਪਹਿਲੇ ਸੂਏ ਸੂਈ ਵੀ ਆਪਾਂ ਫੜੀ ਦਿਖਾਈ ਨਹੀਂ।
ਠੀਕ ਆ।
ਇਹ ਵੀ ਉਹ ਉਹ ਭੇਡ ਦੀ ਹੋਈ ਆ ਲੰਬੜਦਾਰਨੀ ਦੀ।
ਹੋਰ ਬਈ ਹੋਰ ਹੋਰ ਨਾਲ ਨਾਲ ਚੱਲੀ ਜਾ। ਇਹ ਵੀ ਨੰਬਰਦਾਰ ਨਹੀਂ ਦੀ ਉਹ, ਯਾਨੀ ਕਿ ਚਿੱਟੀ ਅੱਖ ਵਾਲੀ ਹੈ ਨਾ।
ਹਾਂਜੀ ਹਾਂਜੀ, ਆ ਜਾਓ ਜੀ। ਹਾਂਜੀ ਹਾਂਜੀ,
ਦੇਖ ਸਕਦੇ ਬੱਕਰੀਆਂ ਵੀ ਟੌਪ ਟੌਪ ਦੀਆਂ ਨੇ ਬਈ ਜੰਟੇ ਕੋਲ, ਤੁਹਾਨੂੰ ਬੱਕਰੀਆਂ ਵੀ ਦਿਖਾਵਾਂਗੇ ਆਪਾਂ।
ਬੱਕਰੀਆਂ ਵੀ ਹਾਂਜੀ ਤਰਸੇਮ ਵੀਰੇ ਬਹੁਤ ਵਧੀਆ, ਮਾਲਕ ਦੀ ਕਿਰਪਾ।
ਫਿਲਹਾਲ ਤੁਹਾਨੂੰ ਭੇਡਾਂ ਭੇਡਾਂ ਦਿਖਾ ਦਈਏ ਆਪਾਂ, ਦੇਖੋ।
ਤਰਸੇਮ ਵੀਰੇ, ਚੋਰੀ ਕਰਾਉਣ ਵਾਲਿਆਂ ਨੇ ਤਾਂ ਚੋਰੀ ਕਰਾਤੀ ਸੀ, ਉਹ ਕਾਹਦੀ ਖਾਤਰ ਕਰਾਈ ਸੀ?
ਹਾਂ
ਇੰਨਾ ਮੇਰਾ ਦਿਲ ਕਹਿੰਦਾ ਉਹਨਾਂ ਨੂੰ ਪੈਸਿਆਂ ਦੀ ਲੋੜ ਨਹੀਂ ਸੀ ਜਿਨ੍ਹਾਂ ਨੇ ਚੋਰੀ ਕਰਾਈ ਆ।
ਹਾਂ
ਉਹ ਕੁੱਤੇ ਬੰਦਿਆਂ ਨੂੰ ਆਪਣੀ ਚੜ੍ਹਾਈ ਨਹੀਂ ਜਰੀ ਉਹਨਾਂ ਨੇ ਵੀ ਥੋੜੀ ਉਮਰ ਦੇ ਵਿੱਚ ਜਾਂਟੇ ਦੇ ਤਾਂ ਯਾਰ ਲੋਕ ਪੈਰਾਂ ਥੱਲੇ ਹੱਥ ਦਿੰਦੇ ਆ।
ਹਾਂ,
ਕਿਉਂ ਦਿੰਦੇ ਆ ਬਾਈ? ਮੇਰਾ ਪਿਆਰ ਆ ਲੋਕਾਂ ਨਾਲ ਵੀਰੇ।
ਸਹੀ ਗੱਲ ਹੈਗੀ।
ਆਪਾਂ ਸਾਰੇ ਲੋਕਾਂ ਨਾਲ ਭਰਾਵਾਂ ਨੂੰ ਅੱਧੇ ਹੋ ਕੇ ਮਿਲਦੇ ਆ ਵੀ ਕਿਸੇ ਦਾ ਮਾੜਾ ਨਾ ਕਰੋ।
ਹਾਂ ਹਾਂ, ਚੰਗੀ ਗੱਲ ਆ ਬਾਈ ਜੰਟੇ ਹਨਾ।
ਹਾਂ, ਇੱਕ ਆਹ ਤਰਸੇਮ ਆਪਾਂ ਚਾਰ ਦੰਦ ਵੀਰੇ ਲੇਲਾ ਦੇ ਦਾਂਗੇ ਜੇ ਕਿਸੇ ਭਰਾ ਨੇ ਬਰੀਡਰ ਰੱਖਣਾ ਹੋਇਆ।
ਕਿਹੜਾ ਕਿਹੜਾ ਬਾਈ?
ਆਹ ਰੇ ਜਾ ਰਿਹਾ ਜੀ ਪਰਲੀ ਛੱਡ ਜੀ।
ਪਰਲੀ ਸਾਈਡ ਉਹ ਜਾਂਦਾ ਨਾ ਨਾ।
ਹਾਂਜੀ ਹਾਂਜੀ, ਔਰ ਪਰਲੀ ਛੱਡ ਜਾ ਰਿਹਾ ਜੀ।
ਲੈ ਵੀ ਮਿੱਤਰੋ, ਯਾਨੀ ਕਿ ਲੇਲਾ ਵੀ ਦੇਣ ਵਾਲੀ ਆ, ਦੇਖ ਸਕਦੇ ਹੋ ਚੰਗੀ ਕੁਆਲਿਟੀ ਦੇ ਵਿੱਚ ਹੈਗਾ।
ਹਾਂਜੀ
ਬਾਕੀ ਬਹੁਤ ਸੋਹਣਾ ਬਾਈ ਮਾਲ ਆ ਨਾ, ਦੇਖ ਸਕਦੇ ਹੋਗੇ।
ਹਾਂਜੀ, ਆ ਆ ਵੀ ਦੂਜੇ ਸੂਏ ਸੱਤਰੀ ਸੂੰਦੀ ਆ। ਦੇਖੋ ਵੀਰੇ ਜੀ, ਇਹਦਾ ਸਿਸਟਮ ਕਿਹੋ ਜਿਹਾ, ਤੇ ਕੰਡਾ ਜਿਹਾ ਵੱਜ ਗਿਆ ਤੇ ਪਰਸੋਂ ਲੰਗ ਜਿਹਾ ਕੱਢਿਆ ਜੀ ਤੇ ਪਖੜਾ ਵਾਲਾ ਤਰਸੇਮ ਵੀਰੇ।
ਠੀਕ ਆ।
ਆਹ ਬੱਚੀਆਂ ਤੇ ਮਾਰ ਦੋਨਾਂ ਤੇ ਵੀਰੇ, ਦੋਨਾਂ ਮਾਰ ਇਹਨਾਂ ਤੇ, ਇੱਕ ਦੋ ਦੰਦ ਆ, ਇੱਕ ਛੇ ਦੰਦ ਆ।
ਹੂੰ। ਹਾਂ।
ਦੇਖ ਬਾਬੇ ਦੀਪ ਸਿੰਘ ਦੀ ਪੂਰੀ ਕਿਰਪਾ ਵੱਡੇ ਵੀਰੇ, ਲਾ ਦੇ ਰੰਗ ਕਿੱਥੇ ਤਾਂ ਮੈਨੂੰ ਆਏ ਸੀ ਮੈਂ ਪੰਜ ਇੱਕੋ ਜਿਹੀਆਂ ਰੱਖ ਲੂੰਗਾ, ਵੀ ਜਦੋਂ ਚੋਰੀ ਹੋ ਗਈ ਸੀ ਵੀ ਮੇਰੇ ਤੋਂ ਪੰਜ ਵੀ ਨੀ ਇੱਕੋ ਜਿਹੀਆਂ ਰੱਖ ਹੋਣੀਆਂ।
ਠੀਕ ਆ। ਹਾਂ ਹਾਂ। ਹੂੰ।
ਤਰਸੇਮ ਵੀਰੇ, ਬਾਬੇ ਦੀਪ ਸਿੰਘ ਦੀ ਐਡੀ ਕਿਰਪਾ, ਆਪਾਂ ਬਾਬੇ ਦੀਪ ਸਿੰਘ ਦੇ ਬੱਚੇ ਆ।
ਹਾਂ,
ਚਾਲੀ ਸੇਰ ਦਾ ਖੰਡਾ ਚਲਾਉਣ ਵਾਲੇ ਦੇ ਉਹ ਕਿੱਥੇ ਦਬਣ ਦਿੰਦਾ ਬਾਪੂ?
ਸਹੀ ਗੱਲ ਆ ਜੀ।
ਠੀਕ ਆ ਨਾ ਗੱਲ? ਆਪਣੇ ਐਡੀ ਤਾਂ ਜ਼ਰੂਰਤ ਹੈ ਨਹੀਂ ਸੀ ਉਹਨਾਂ ਦੀ, ਆਪਣੀ ਸੱਤ 'ਚ ਗੋਲੀ ਮਾਰਦੇ ਜਾਂ ਸਿੱਧਾ ਮੂੰਹ ਤੇ ਕਰ ਲੈਂਦੇ।
ਵਾਹਿਗੁਰੂ। ਹਾਂ,
ਪਿੱਠ ਪਿੱਛੇ ਚੋਰੀ ਕਰ ਗਏ, ਪਿੱਠ ਪਿੱਛੇ ਤਾਂ ਹਰੇਕ ਹੀ ਕਰ ਲੈਂਦਾ।
ਸਹੀ ਗੱਲ ਹੈ। ਲੈ ਵੀ ਹੋਰ ਦਿਖਾ ਚੱਲ, ਹੋਰ ਦਿਖਾ ਮਗਰ ਦੀ ਮਗਰ।
ਸਵਾਦ ਤਾਂ ਫੇਰ ਸੀ ਪ੍ਰਾਹੁਣੇ ਦੀ ਛਾਤੀ 'ਚ ਮਾਰਦੇ। ਹਾਂ ਦਿਖਾਵਾਂਗੇ ਯਾਰ ਸਾਰੀਆਂ ਭੇਡਾਂ ਵੀਰੇ, ਆਪਾਂ ਦਿਖਾਈ ਨਹੀਂ ਸੀ।
ਆਹ ਦਿਖਾ, ਚਿੱਟੀ ਅੱਖ ਵਾਲੇ ਦਿਖਾ ਸਮਾਰ ਕੇ।
ਆਹ ਦੇਖ ਤਰਸੇਮ ਵੀਰੇ
ਲੈ ਵੀ ਮਿੱਤਰੋ ਦੇ ਚਿੱਟੀ ਅੱਖ ਦੇ ਵਿੱਚ ਆ ਨਾ ਭੇਡ, ਬਹੁਤ ਘੱਟ ਹੁੰਦੀਆਂ ਨੇ ਮੈਨੂੰ ਲੱਗਦਾ ਜੰਟੇ।
ਨਾ ਪੁੱਤੇ। ਹਾਂਜੀ ਹਾਂਜੀ, ਆਪਣੇ ਕੋਲੇ ਵੀ ਸਾਰੀਆਂ ਚੋਂ ਇਹ ਇੱਕੋ ਹੀ ਆ ਵੀਰੇ ਭੇਡਾਂ ਆਈਆਂ ਵੀ ਬਹੁਤ ਆ, ਇੰਨੀ ਸਫੈਦ ਅੱਖ ਚਿੱਟੀ ਆਈ ਨਹੀਂ ਆਪਣੇ ਕੋਲੇ ਕਿਸੇ।
ਇੱਕੋ ਹੀ ਹੈਗੀ। ਸਹੀ ਗੱਲ ਆ ਨਾ।
ਹਾਂਜੀ, ਬਹੁਤ ਸੋਹਣੀ ਸੱਤਰੀ ਆ। ਤਾਂ ਹੁਣ ਗੱਲ ਕਰ, ਮੇਲੇ ਤੇ ਜਾਵਾਂਗੇ ਕਾਲੇ ਕੇ ਵੀਰੇ ਜਾਂ ਰੋਸ਼ਨੀ ਜਾਵਾਂਗੇ, ਇੱਕ ਚੀਜ਼ ਕਰਾਵਾਂ ਫਿਰ ਨਮਾ ਨਮੂ ਕੇ ਲੈ ਕੇ ਚੱਲਾਂਗੇ।
ਹੂੰ ਹੂੰ।
ਤੇ ਬਾਕੀ ਕੋਈ ਚੱਕਰ ਨਹੀਂ ਵੱਡੇ ਵੀਰੇ, ਮੈਲੀਆਂ ਵੀ ਲਾਲ ਤਾਂ ਰੂੜੀਆਂ 'ਚ ਜਗਦੇ ਆ, ਜਿਹੜੇ ਭਰਾਵਾਂ ਨੂੰ ਪਰਖ ਉਹਨਾਂ ਨੂੰ ਤਾਂ ਨਿਭਾਉਣ ਦੀ ਲੋੜ ਹੀ ਨਹੀਂ, ਕਿ ਨਹੀਂ।
ਸਹੀ ਗੱਲ ਹੈ, ਸਹੀ ਗੱਲ ਆ। ਵੇਚਣ ਵਾਲੇ ਹੁੰਦੀਆਂ ਨੇ ਆਪਣੇ ਕੋਲ ਇਹਦੇ ਵਿੱਚ ਕਿ ਨਾ ਬਾਈ?
ਤਰਸੇਮ ਵੀਰੇ ਦਸ ਦਸ ਭੇਡਾਂ ਦੇ ਦਾਂਗੇ, ਸੂਈਆਂ ਹੋਈਆਂ ਵਿੱਚ ਸੂਈਆਂ ਵੀ ਹੋਈਆਂ ਗਾ, ਸੂਣ ਵਾਲੀਆਂ ਵੀ ਹੈਗੀਆਂ, ਇਹਨਾਂ ਦੇ ਵਿੱਚੋਂ ਹੀ ਦੇ ਦਾਂਗੇ।
ਹਾਂ, ਠੀਕ ਆ।
ਆਪਣੀਆਂ ਸਾਂਟ ਕੇ ਰੱਖੀਆਂ ਤਰਸੇਮ, ਇੱਕੋ ਜਿਹੀਆਂ ਹੀ ਆ ਸਾਰੀਆਂ ਵੀਰੇ, ਇਹਨਾਂ 'ਚ ਕੋਈ ਐ।
ਸਾਰੀਆਂ ਇੱਕੋ ਜਿਹੀਆਂ ਨਾ ਬਾਈ, ਕੋਈ ਯਾਨੀ ਕਿ ਮਾੜੀ ਨਹੀਂ ਹੈਗੀ ਕੋਈ, ਜੇ ਆਪਾਂ ਕਹਾਂਗੇ ਵੀ ਉਹਨੇ ਮਾੜੀ ਹੈਗੀ, ਸਾਰੀਆਂ ਭੇਡਾਂ ਹੀ ਚੰਗੀਆਂ ਨੇ।
ਹਾਂਜੀ ਹਾਂਜੀ ਹਾਂ, ਕਿਸੇ ਵੀਰ ਨੂੰ ਦੋ ਚਾਹੀਦੀਆਂ, ਚਾਰ ਚਾਹੀਦੀਆਂ, ਦਸ ਚਾਹੀਦੀਆਂ।
ਹੂੰ।
ਇੱਕ ਹੋਰ ਵੀਰੇ ਦਾ ਫੋਨ ਆਇਆ ਸੀ ਮੈਨੂੰ, ਕਹਿੰਦੇ ਨਵਾਂ ਫਾਰਮ ਪਾਉਣਾਗਾ।
ਹਾਂ
ਮੈਂ ਵੀਡੀਓ 'ਚ ਉਹਨਾਂ ਨੂੰ ਕਹਿਣਾਗਾ ਵੀ ਕੋਈ ਗੱਲ ਨਹੀਂ ਵੀਰੇ, ਆ ਜਾਓ ਤੁਸੀਂ, ਦਸ ਭੇਡਾਂ ਆਪਾਂ ਦੇ ਦਾਂਗੇ।
ਹਾਂ
ਇੱਕ ਤਰਸੇਮ ਹੋਰ ਕੰਮ ਹੋ ਗਿਆ ਵੀਰੇ ਆਪਣੇ ਨਾਲ, ਆਪਾਂ ਹੈਗੇ ਆ ਸਿੱਧੇ ਜਿਹੇ ਬੰਦੇ।
ਹਾਂ। ਹੂੰ
ਤੈਨੂੰ ਮੈਂ ਦੱਸਦਾ ਗੱਲ, ਮੇਰਾ ਫੋਨ ਟੁੱਟ ਗਿਆ, ਮੈਂ ਨੰਬਰ ਵੀ ਵੀਡੀਓ 'ਚ ਦਊਂਗਾ।
ਹੂੰ
ਫੌਜੀ ਸਾਹਿਬ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਹੱਥ ਬੰਨ੍ਹ ਕੇ ਬੇਨਤੀ ਆ ਵੀ ਵੀਰੇ ਮੈਂ ਤੇਰਾ ਕਿਤੇ ਯਾਰ ਮਾੜਾ ਨਹੀਂ ਕਰਿਆ।
ਹੂੰ।
ਆਪਾਂ ਫੌਜੀ ਨੂੰ ਤਰਸੇਮ ਪੱਠਾਂ ਦਿੱਤੀਆਂ ਸੀ ਦੋ ਵੀਰੇ ਸਤਵੰਜਾ ਹਜ਼ਾਰ ਦੀਆਂ, ਫੌਜੀ ਵੀਰੇ ਨੇ ਅੱਗੇ ਜ਼ਿਮੀਂਦਾਰਾਂ ਨੂੰ ਦਿੱਤੀਆਂ ਫਿਰੋਜ਼ਪੁਰ ਕੰਨੀ ਸਤਵੰਜਾ ਦੀਆਂ ਹੀ।
ਹਾਂ।
ਬਾਈ ਤਿੰਨ ਹਜ਼ਾਰ ਮੇਰੇ ਡਰਾਈਵਰ ਦਾ ਰਹਿ ਗਿਆ, ਸਤਵੰਜਾ ਹਜ਼ਾਰ ਮੇਰਾ।
ਹੂੰ
ਫੌਜੀ ਦਾ ਮੈਂ ਕੀ ਮਾੜਾ ਕਰਦਾ, ਮੇਰੇ ਦੋ ਜਵਾਕ ਆ, ਪਿਓ ਮੇਰਾ ਹੈਗਾ ਬਿਮਾਰ।
ਹੂੰ।
ਫੌਜੀ ਸਾਹਿਬ ਨੂੰ ਤੂੰ ਦੇਖ ਬਾਰਡਰ ਤੇ ਬੈਠਾ, ਸਾਡੀ ਰਾਖੀ ਦੇਸ਼ ਦੀ ਰਾਖੀ ਕਰਦਾ ਸੀ, ਤੇਰਾ ਸਤਿਕਾਰ ਕਰਦੇ ਆ, ਧੰਨਵਾਦ ਆ ਤੇਰਾ ਇਹ ਗੱਲ ਦਾ।
ਹਾਂ, ਧੰਨਵਾਦ ਆ।
ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਉਹ ਅਗਲੇ ਤੋਂ ਪੈਸੇ ਲੈ ਨਾ ਲੈ, ਮੇਰਾ ਉਹਨਾਂ ਗਾਂਹ ਵਾਲਿਆਂ ਨੂੰ ਤਾਂ ਮੈਂ ਜਾਣਦਾ ਵੀ ਨਹੀਂ ਸੀ, ਮੈਂ ਤਾਂ ਫੌਜੀ ਨੂੰ ਦਿੱਤੀਆਂ ਪੱਠਾਂ।
ਹੂੰ ਹੂੰ।
ਮੇਰਾ ਸਤਵੰਜਾ ਹਜ਼ਾਰ, ਤਿੰਨ ਹਜ਼ਾਰ ਮੇਰੇ ਗੱਡੀ ਵਾਲੇ ਦਾ, ਸੱਠ ਹਜ਼ਾਰ ਰੁਪਈਆ ਫੌਜੀ ਨੇ ਵੀਡੀਓ ਦੇਖ ਹੀ ਲੈਣੀ ਆ, ਹੱਥ ਬੰਨ੍ਹ ਕੇ ਬੇਨਤੀ ਆ। ਉਦੋਂ ਬਾਅਦ ਬਾਈ ਮਰਦੇ ਨੂੰ ਤੱਕ ਚੱਬਣਾ ਹੀ ਪੈਂਦਾ ਤਰਸੇਮ ਬਾਈ, ਜੇ ਕੁਛ ਨਾ ਹੋਵੇ। ਅੱਜ ਤਾਂ ਆਪਾਂ ਮਿਹਨਤ ਕਰਦੇ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ 'ਚ ਗਲਤੀ ਨਾਲੇ ਕੋਈ ਕੱਢ ਕੇ ਦਿਖਾਵੇ, ਆਪਾਂ ਧੌਣ ਲਿਖਾ ਦਾਂਗੇ ਜੇ ਪੰਜਾਬ 'ਚੋਂ ਕੋਈ ਬੰਦਾ ਆਪਣੇ 'ਚ ਗਲਤੀ ਕੱਢ ਜੇ।
ਹਾਂ। ਹੂੰ। ਅੱਛਾ, ਲੈ ਮਿੱਤਰੋ ਦੇਖ ਸਕਦੇ ਹੋਗੇ। ਬਾਕੀ ਵੀਰ ਉਹ ਬੱਕਰੀਆਂ ਦਿਖਾਈਏ ਬਾਈ ਆਪਾਂ ਵਿੱਚ।
ਹਾਂ ਤਰਸੇਮ ਵੀਰੇ, ਬੱਕਰੀਆਂ ਵੀ ਪੰਜ ਸੱਤ ਦਿਨਾਂ, ਚਿੱਟੀ ਪੱਠ ਦੇਖੋ ਜੀ, ਢਾਈ ਮਹੀਨਿਆਂ ਦੀ ਗੱਭਣ ਆ, ਦੂਜੇ ਸੂਏ ਸੂਣੀ ਆ ਵੀਰੇ, ਠੀਕ ਆ।
ਹਾਂ, ਠੀਕ ਆ।
ਔਰ ਇਹ ਜੋੜੀ ਉੱਪਰ ਖੜੀ ਆ ਵੱਡੇ ਵੀਰੇ, ਦੋ ਤਿੰਨ ਖੜੀਆਂ ਔਰ ਉਹ ਵੀ ਇੱਕ ਗੱਭਣ ਆ ਪੱਠ, ਪੱਠਾਂ ਪੁੱਠਾਂ ਬਹੁਤ ਸੋਹਣੀਆਂ ਤਰਸੇਮ ਵੀਰੇ।
ਲੈ। ਹੂੰ, ਬਹੁਤ ਸੋਹਣੀਆਂ ਨੇ।
ਹਾਂਜੀ, ਬੱਕਰੀਆਂ ਵੀ ਆਪਾਂ ਨੂੰ ਜੇ ਕੋਈ ਭਰਾ ਆਊਗਾ ਲੈਣ, ਆਪਾਂ ਨਿਰਾਸ਼ਾ ਕਰਕੇ ਨਹੀਂ ਤਰਸੇਮ ਵੀਰੇ ਮੋੜਦੇ ਆਪਾਂ ਬੰਦੇ ਨੂੰ।
ਹੋਰ ਬਾਈ? ਹੂੰ,
ਬੱਕਰੀਆਂ ਵੀ ਦੋ ਚਾਰ ਪੰਜ ਜਿੰਨੀਆਂ ਕਹੂਗਾ ਦੇ ਕੇ ਮੋੜਾਂਗੇ।
ਠੀਕ ਆ।
ਨਾਲੇ ਆਹ ਵੱਡੀਆਂ ਬੱਕਰੀਆਂ ਤੈਨੂੰ ਪਤਾ ਇਹ ਤਾਂ ਸੇਲ ਨਹੀਂ ਹੈਗੀਆਂ ਪੰਮੇ ਵੀਰੇ ਵਾਲੀਆਂ ਗਾ, ਸੱਤ ਅੱਠ ਬੱਕਰੀਆਂ ਵੱਡੀਆਂ।
ਠੀਕ ਆ।
ਇਹ ਤਾਂ ਆਰੇ ਔਰੇ ਮੁੰਡਾ ਫੜੀ ਜਾਂਦਾ ਭੂਰੀ ਬੱਕਰੀ ਵੀਰੇ, ਸੱਤ ਮੇਲਿਆਂ ਦੀ ਚੈਂਪੀਅਨ ਦੇਖ ਤੂੰ ਵੱਡੇ ਵੀਰੇ।
ਕਿਹੜੇ ਕਿਹੜੇ ਨੇ ਬਾਈ ਪੰਮੇ ਵਾਲੀਆਂ ਹੁਣ? ਹਾਂ ਹਾਂ, ਇਹ ਤਾਂ ਪਹਿਲਾਂ ਵੀ ਦਿਖਾਈ ਤੇ ਨਾ ਆਪਾਂ ਇਹ।
ਇਹ ਹਾਂ, ਇਹ ਤਾਂ ਬਹੁਤ ਵਾਰੀ ਦਿਖਾਤੀ ਵੱਡੇ ਵੀਰੇ, ਇਹਨੇ ਵੀ ਪੰਮੇ ਵੀਰੇ ਦਾ ਨਾਮ ਬਹੁਤ ਰੋਸ਼ਨ ਕਰਿਆ ਪੰਮੇ ਵੀਰੇ ਦਾ।
ਹਾਂ,
ਹੈਂ ਉਹਨੇ ਹਾਂ ਉਹਨੇ ਜੇ ਠੋਕ ਕੇ ਪੈਸੇ ਲਾਏ ਸੀ ਉਹਦਾ ਸ਼ੌਂਕ ਪੂਰਾ ਕਰ।
ਸਹੀ ਗੱਲ ਆ ਫਿਰ, ਇਹ ਪੰਮੇ ਬਾਈ ਦੀ ਬੱਕਰੀ ਹੈ ਨਾ। ਬਾਕੀ ਆ ਇੱਕ ਆ ਸੀ ਹਨਾ ਪੰਮੇ ਬਾਈ ਦੀ ਬੱਕਰੀ।
ਆ ਆ ਜੋੜੀ ਵੀਰੇ, ਇਹ ਬੱਕਰੀ ਦੀਆਂ ਪੱਠਾਂ ਦੋਨੇ ਵੀਰੇ।
ਅੱਛਾ, ਠੀਕ ਆ।
ਹਾਂ ਜੋੜੀ, ਇੱਕ ਉਹ ਬਰੀਡਰ ਆ ਉਹਰੇ ਵੀਰੇ ਨਿੱਕੂ, ਹਾਂ ਬਰੀਡਰ ਵਧੀਆ ਹੈਗਾ।
ਹੂੰ।
ਹਾਂ
ਲੈ ਵੀ ਮਿੱਤਰੋ, ਬਾਕੀ ਬਈ ਸਕਰੀਨ ਦੇ ਉੱਤੇ ਨੰਬਰ ਹੈਗਾ ਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀਆਂ ਜਾਂ ਭੇਡਾਂ ਚਾਹੀਦੀਆਂ ਹੋਣ ਤਾਂ ਜਾਂਟੇ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ।
ਵੱਡੋ ਵੱਡੋ ਆ ਦੇ ਤਰਸੇਮ ਵੀਰੇ, ਹੁਣ ਬੱਕਰੀ ਲੈ ਕੇ ਆਂਦੀ ਸੀ ਦੇਖ, ਆ ਦੇਖੋ ਜੀ।
ਕੁਆਲਿਟੀ ਤੁਹਾਡੇ ਸਾਹਮਣੇ ਆ ਬਈ, ਦੇਖ ਸਕਦੇ ਹੋ ਨਾ।
ਹਾਂ
ਪਿੰਡ ਆਪਣਾ ਕਿਹੜਾ ਬਈ ਇਹ?
ਵੱਡੇ ਵੀਰੇ, ਪਿੰਡ ਆਪਣਾ ਹੈਗਾ ਤਲਵੰਡੀ ਰਾਏ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਰਾਏਕੋਟ ਸ਼ਹਿਰ ਦੇ ਕੋਲੇ ਹੀ ਆਪਣਾ ਪਿੰਡ ਆ।
ਹਾਂ, ਠੀਕ ਆ ਜੀ।
ਤੇ ਆਹ ਦੇਖੋ ਜੀ। ਹਾਂ ਆਹ ਨਹੀਂ, ਇਹ ਵੇਚਣ ਵਾਲੀਆਂ ਨਹੀਂ ਤਰਸੇਮ ਵੀਰੇ, ਤੈਨੂੰ ਦੱਸਦਾ।
ਹਾਂ, ਲੈ ਇਹ ਵੇਚਣ ਵਾਲੀਆਂ ਨੇ ਬਾਈ ਕਿ ਨਾ? ਹੂੰ ਹੂੰ
ਇਹ ਜਿਹੜਾ ਆਪਣਾ ਉਹ ਨਹੀਂ ਹੈਗਾ ਸੋਨੂ ਗੋਟ ਫਾਰਮ ਭਸੌੜ ਵਾਲੇ, ਇੱਥੇ ਆਹ ਮੁੰਡੇ ਦਾ ਮਾਮਾ, ਇਹਦੀ ਮੈਂ ਮਾਂ ਦਵਾਈ ਸੀ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਭਸੌੜੀਏ ਤੋਂ ਵੀਰੇ।
ਹਾਂ ਹਾਂ, ਠੀਕ ਆ।
ਇੱਥੇ ਮੇਲੇ ਤੇ ਆਈ ਸੀ ਕਾਲੇ ਮਹਿਰ ਦੇ ਤੇ ਇਕੱਤੀ ਹਜ਼ਾਰ ਦੀ, ਇਹਦੀ ਮਾਂ ਲੋਹੀਪੁਰ ਕੰਨੀ।
ਹਾਂ ਹਾਂ
ਇਹਦੇ ਮਾਮੇ ਨੇ ਥੋੜੀ ਜਿਹੀ ਲੈਣ ਗਲਤ ਕਰ ਲਈ, ਬੱਕਰੀਆਂ ਵੇਚਤੀਆਂ।
ਹਾਂ
ਉਦੋਂ ਬਾਅਦ ਮੈਂ ਭਸੌੜ ਨੂੰ ਕਿਹਾ, ਮੈਂ ਕਿਹਾ ਯਾਰ ਬਾਈ ਇਹ ਬੰਦਾ ਗਲਤ ਹੋ ਗਿਆ, ਤੂੰ ਬੱਕਰੀ ਆ ਕੇ ਲੈ ਜਾ, ਵੀ ਹੋਰ ਕਿਸੇ ਨੂੰ ਵੀ ਵੇਚੂਗਾ ਹੀ।
ਹਾਂ।
ਅਸੀਂ ਉਹ ਦੇਖ ਲਾ ਬਾਈ, ਉਹ ਵੀ ਸ਼ਾਬਾਸ਼ ਏ ਸਪੂਰ ਵੀਰੇ ਦੇ, ਅਸੀਂ ਸੱਤ ਅੱਠ ਸੂਏ ਲੈ ਕੇ ਵੀ ਉਹਨੂੰ ਇਕੱਤੀ ਦੀ ਲੈ ਕੇ ਬੱਤੀ ਦੀ ਵੇਚੀ।
ਅੱਛਾ।
ਫਿਰ ਆਹ ਬੱਕਰੀ ਵੀਰੇ ਚਲੀ ਗਈ ਸੀ ਬੱਸੀਆਂ, ਬੱਸੀਆਂ ਤੋਂ ਚਲੀ ਗਈ ਸੀ ਬੜੂੰਦੀ, ਉਹ ਬੱਕਰੀ ਦੀ ਪੱਠ ਆ।
ਹੂੰ। ਅੱਛਾ।
ਫਿਰ ਇਹ ਆਪਾਂ ਨੂੰ ਇਹ ਬੱਕਰੀ ਤੇ ਸੀਗਾ ਵੀ ਚੱਲ ਆਪਾਂ ਝੋਲੀ ਲੈਣੀ ਆ, ਪੱਠਾਂ ਲੈਣੀਆਂ। ਫਿਰ ਉਹਨਾਂ ਨੂੰ ਕਿਹਾ ਬੰਦਿਆਂ ਨੂੰ ਵੀ ਲੈਣੀ ਆ, ਉਹ ਕਹਿੰਦੇ ਦਰਵਾਜ਼ਾ ਖੁੱਲਾ, ਜਾਂਟਾ ਪਹਿਲਾਂ ਯਾਰ ਪੈਸੇ ਨਗਦ ਦਵੇ, ਪਹਿਲਾਂ ਉਧਾਰ ਦਵੇ, ਜਾਂਟੇ ਨੂੰ ਜਵਾਬ ਹੀ ਨਹੀਂ।
ਹੂੰ
ਆਪਣਾ ਯਾਰ ਬੜੂੰਦੀ ਵਾਲਿਆਂ ਨਾਲ ਪਿਆਰ ਬਹੁਤ, ਆਪਾਂ ਰਾਤਾਂ ਰਹਿੰਦੇ ਰਹੇ ਛਪਾਰ ਦੇ ਮੇਲੇ ਵੇਲੇ, ਬੜੇ ਵਧੀਆ ਬੰਦੇ ਆ ਵਿਚਾਰੇ।
ਹੂੰ ਸਹੀ ਗੱਲ ਹੈ ਜੀ। ਹੂੰ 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 ਲੈ ਵੀ ਮਿੱਤਰੋ ਦੇਖ ਸਕਦੇ ਹੋ ਬਾਈ, ਬਾਕੀ ਬਾਈ ਦਸ ਕ ਭੇਡਾਂ ਹੈਗੀਆਂ ਨੇ, ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀਆਂ ਹੋਣ ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਹੋਗੇ।
ਬੱਕਰਾ ਕਿੱਥੇ ਪੁੱਤੜਾ ਨਵਾਂ ਲਿਆ ਆਪਾਂ? ਹਾਂ, ਇੱਕ ਆਹ ਦੇਖੀ ਤਰਸੇਮ ਵੀਰੇ,
ਹਾਂ
ਇਹਦੇ ਨਾਲ ਰਸੌਲੀ ਸੀਗੀ, ਅੱਜ ਤਾਂ ਬੱਚਾ ਇਹ ਐਂ ਜੀ ਲੱਗਦਾਗਾ, ਦੁੱਖ ਜਿਹਾ ਮੰਨ ਗਿਆ।
ਹਾਂ
ਪਰ ਇਹ ਬੱਚਾ ਸਿਕੰਦਰਪੁਰੇ ਉਹ ਨਾ ਸਵਰਨਾ ਵੀਰਾ ਨੀਗਾ, ਉਹਦੇ ਵੱਡੇ ਬੱਕਰੇ ਦਾ ਵੀਰੇ ਇਹ ਬੱਚਾ।
ਹਾਂ ਹਾਂ, ਠੀਕ ਆ।
ਇਹ ਆਪਾਂ ਹੁਣ ਲੈ ਕੇ ਆਂਦਾ, ਇਹਦੇ ਰਸੌਲੀ ਦਾ ਦੁੱਖ ਜਿਹਾ ਮੰਨ ਗਿਆ ਸੀ ਯਾਰ, ਇਹ ਹੁਣ ਤਾਂ ਸੈੱਟ ਆ।
ਹਾਂ
ਇਹ ਬੱਕਰਾ ਵੀ ਆਪਾਂ ਫਾਰਮ 'ਚ ਪਾਲਾਂਗੇ, ਬੁਰਜ ਹਰੀ ਸਿੰਘ ਫਾਰਮ ਆ ਗਾਈਆਂ ਦਾ ਵੀਰੇ ਅੰਮ੍ਰਿਤਪਾਲ ਦਾ।
ਹਾਂ, ਠੀਕ ਆ।
ਤੇ ਮੈਂ ਕਿਹਾ ਚੱਲ ਉਹਨੂੰ ਵੀਰੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਤੇਰੇ ਕੋਲੇ ਇੱਕ ਰੱਖ ਕੇ ਪਾਲਣਾ ਵੀ ਫੀਡ ਫੂਡ ਤੇ ਜਿਹੜੀ ਤੇਰਾ ਤਜਰਬਾ।
ਹੂੰ,
ਉਹ ਕਹਿੰਦਾ ਜਾਂਟੇ ਛੱਡਦੀ ਕੋਈ ਗੱਲ ਨਹੀਂ।
ਠੀਕ ਆ।
ਨਾਲੇ ਲਾਣੇਦਾਰ ਮੈਨੂੰ ਕਹਿੰਦਾ ਸੀ, ਕਹਿੰਦਾ ਪੁੱਤ ਕਾਹਨੂੰ ਤੂੰ ਚੱਲ ਵੀ ਵੀਰੇ ਕੋਲੇ। ਉਹ ਮੈਂ ਕਿਹਾ ਡੈਡੀ ਕੋਈ ਗੱਲ ਨਹੀਂ, ਭਰਾ ਗਾ ਆਪਣਾ ਬੱਠਲ ਜਿੱਡਾ ਦੇ ਵਾਲਾ ਬਾਈ ਦਾ, ਜਿੱਥੇ ਡੇਢ ਸੌ ਗਾਈ ਖਾਂਦੀ ਆ ਕੇ ਖਾਈ ਜਾਊਗਾ।
ਹੂੰ, ਹਾਂ, ਕੋਈ ਫਰਕ ਨਹੀਂ ਪੈਂਦਾ ਹੈਗਾ ਕੋਈ।
ਉਹ ਤਾਂ ਵਿਚਾਰਾ ਕਹਿੰਦਾ ਛੱਡ ਜਾ ਜਾਂਟੇ, ਕੋਈ ਚੱਕਰ ਹੀ ਨਹੀਂ, ਕਹਿੰਦਾ ਜਦੋਂ ਤੇਰਾ ਜੀ ਕੀਤਾ ਲੈ ਜੀ। ਆਹ ਬਰੀਡਰ ਆਪਾਂ ਉੱਥੇ ਪਾਲਣਾ ਵੀਰੇ।
ਠੀਕ ਆ,
ਹਾਂ, ਫਿਰ ਇਹ ਦੋ ਤਿੰਨ ਸਾਲਾਂ ਨੂੰ ਕੱਢਾਂਗੇ, ਮਾਲਕ ਸੁੱਖ ਰੱਖੇ ਇਹਨੂੰ।
ਚਲੋ ਠੀਕ ਆ ਜਾਂਟੇ ਫਿਰ ਬਈ, ਧੰਨਵਾਦ ਕਰਦੇ ਆ ਬਈ।
ਹਾਂਜੀ ਠੀਕ ਆ ਵੀਰੇ ਜੀ।
ਲੈ ਵੀ ਮਿੱਤਰੋ, ਲੈ ਚੱਲ ਦਿਖਾ ਦੇ, ਦਿਖਾ ਦੇ, ਚੱਲ ਲੱਗਦੇ ਹੱਥ।
ਇੱਕ ਆਹ ਬੱਕਰਾ ਵੀਰੇ ਜ਼ਰੂਰ ਦਿਖਾਇਓ ਯਾਰ, ਹਰੇਕ ਵਾਰੀ ਕਹਿੰਦਾ ਆਹ ਲੱਗਦੇ ਹੱਥ। ਆਹ ਦੇਖਿਓ ਵੱਡੇ ਵੀਰੇ, ਇਹ ਚਾਰ ਦੰਦ ਹੋ ਗਿਆ ਤਰਸੇਮ ਵੀਰੇ।
ਹੂੰ, ਹਾਂ
ਆਹ ਬੱਚਾ ਤੈਨੂੰ ਮਾੜੀ ਜਿਹੀ ਬਾਹਰ ਜੇ ਕੱਢ ਕੇ ਮੈਨੂੰ ਹੈਟਰੀ ਜੀ ਦੱਸ ਲੈਣ ਦੇ, ਫਿਰ ਦਿਲ ਦੀ ਦਿਲ 'ਚ ਰਹਿੰਦੀ ਆ ਜੇ ਟਾਈਮ ਤੇ ਚੇਤਾ ਭੁੱਲ ਜੇ।
ਹੂੰ ਹਾਂ, ਦੱਸ ਦੱਸ।
ਵੱਡੇ ਵੀਰੇ ਇਹ ਚਾਰ ਦੰਦ ਹੋ ਗਿਆ।
ਠੀਕ ਆ।
ਇਹਦਾ ਬਾਪ ਹੈਗਾ ਸਵਰਨੇ ਵੀਰੇ ਕੋਲੇ, ਦੋ ਦੰਦ ਵਿੱਚ ਦੂਜੇ ਨੰਬਰ ਤੇ ਆਇਆ ਸੀ ਮੁੱਲਾਪੁਰ।
ਹਾਂ,
ਅੱਜ ਉਹਦੀ ਹਾਈਟ ਹੋਈ ਹੈ ਇਹਦੇ ਬਾਪ ਦੀ ਸੰਤਾਲੀ ਇੰਚ।
ਠੀਕ ਆ। ਹੂੰ
ਕਿਸੇ ਕੀਮਤ ਵਿੱਚ ਵੀ ਨਹੀਂ ਵੇਚਦੇ, ਭਲਾ ਕੋਈ ਵੀਹ ਲੱਖ ਦੇਵੇ ਉਹਨਾਂ ਨੂੰ।
ਹਾਂ
ਉਹਦਾ ਪੁੱਤ ਆ ਇਹ। ਹੁਣੇ ਆਪਾਂ ਇੱਥੇ ਬੱਚਾ ਤਿਆਰ ਕਰਨੇ ਤੇ ਗੋਡੇ ਸੁੱਜ ਗਏ ਸੀ, ਇਹ ਦੋ ਮਹੀਨੇ ਲੰਮਾ ਹੀ ਪਿਆ ਰਿਹਾ ਤਰਸੇਮ।
ਹਾਂ, ਠੀਕ ਆ।
ਹਾਂ, ਮੈਂ ਕਹਿੰਦਾ ਯਾਰ ਵੀਰੇ ਪੂਰਾ ਮਤਲਬ ਇਹਨੂੰ ਆਏ ਅਸੀਂ ਸ਼ੌਂਕ ਨਾਲ ਪਾਲਿਆ, ਹੁਣ ਆਏ ਥੋੜੀ ਆ ਦੂਰ ਭਾਜੂਗਾ ਜਿੱਥੇ ਮੈਂ ਇਹ ਚਾਰ ਦੰਦ ਹੋ ਗਿਆ ਵੱਡੇ ਵੀਰੇ।
ਕਿੰਨੀ ਉਮਰ ਹੈ ਇਹਦੀ ਬਈ? ਚਾਰ ਦੰਦ ਹੋ ਗਿਆ।
ਹਾਂਜੀ, ਚਾਰ ਦੰਦ ਹੋ ਗਿਆ ਵੱਡੇ ਵੀਰੇ।
ਲੈ ਵੀ ਚਾਰ ਦੰਦ ਹੋ ਗਿਆ, ਹਾਈਟ ਹੂਟ ਵਧੀਆ ਕਰ ਗਿਆ, ਇਹ ਗੱਲ ਨਹੀਂ।
ਹਾਂ, ਬਹੁਤ ਵਧੀਆ ਬਹੁਤ। ਹਾਂਜੀ ਹਾਂਜੀ, ਇੱਕ ਉਹੀ ਬੱਕਰੇ ਦਾ ਹੋਰ ਬੱਕਰੇ ਦਾ ਪੁੱਤ ਜੀ ਆਪਣਾ ਮਿੱਤਰ ਆ ਮੁੰਡਾ ਰਵੀ, ਉਹਦੇ ਕੋਲੇ ਪਾਲ ਲਿਆ ਪੱਕਾ ਲੋਹਾ।
ਹੂੰ,
ਇੱਕ ਆਪਣੀ ਭੂਆ ਦੇ ਮੁੰਡੇ ਕੋਲੇ ਕਾਲਾ ਬੱਕਰਾ।
ਠੀਕ ਆ।
ਹਾਂਜੀ ਹਾਂਜੀ, ਆ ਜਾ ਪੁੱਤ।
ਲੈ ਵੀ ਦੇਖ ਸਕਦੇ ਹੋ ਬਈ, ਇਹ ਵੇਚਣਾ ਤਾਂ ਨਹੀਂ ਹੈਗਾ ਇਹ?
ਨਾ ਨਾ ਵੱਡੇ ਵੀਰੇ ਤਾਂ ਪਾਲਾਂਗੇ ਇੱਕ ਵਾਰੀ।
ਹਾਂ, ਚੱਲ ਠੀਕ ਆ ਜਾਂਟੇ ਫਿਰ ਬਈ, ਧੰਨਵਾਦ ਬਈ, ਤਾਂ ਸਤਿ ਸ੍ਰੀ ਅਕਾਲ।
ਹਾਂ ਠੀਕ ਆ ਵੱਡੇ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਲੈ ਮਿੱਤਰੋ ਕਰ ਲਓ ਸੰਪਰਕ ਬਈ ਜਾਂਟੇ ਬਈ ਨਾਲ, ਧੰਨਵਾਦ।